ਆਜੋ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਮਾਣਾ ਮੋਰਚਾ ਲੱਗਿਆ ਹੋਇਆ 35 ਦਿਨਾਂ ਤੋਂ ਕੋਈ ਸਰਕਾਰ ਕੋਈ ਬਾਂਹ ਨਹੀਂ ਫੜ ਰਹੀ ਜੀ, ਕੀ ਕਹੋਗੇ ਇਹਦੇ ਬਾਰੇ ਦੇ ਵਿੱਚ ਜੀ?
ਜੀ। ਸਰਕਾਰਾਂ ਤਾਂ ਆਪ ਆਪਣੀ ਬਾਂਹ ਫੜਾਉਣ ਨੂੰ ਫਿਰਦੀਆਂ।
ਠੀਕ ਹੈ ਜੀ।
ਸਰਕਾਰਾਂ ਕੀ ਕਰਨਾ ਇਹਦੇ ਵਿੱਚ? ਕੁਝ ਨਹੀਂ ਕਰਨਾ ਸਰਕਾਰਾਂ ਨੇ ਇਹਦੇ ਵਿੱਚ। ਇਹ ਤਾਂ ਸਾਨੂੰ ਆਪਣੇ ਫੈਸਲੇ ਸਾਨੂੰ ਆਪ ਲੈਣੇ ਪੈਣਗੇ। ਅਸੀਂ ਕੋਈ ਕਮਲੇ ਨਹੀਂ ਹੈਗੇ ਜਾਂ ਸਾਨੂੰ ਰਾਜ ਨਹੀਂ ਕਰਨਾ ਆਉਂਦਾ। ਸਾਡੇ ਪਹਿਲਾਂ ਵੱਡ ਵਡੇਰਿਆਂ ਨੇ ਰਾਜ ਕਰੇ ਹੋਏ ਆ। ਅਸੀਂ ਰਾਜ ਕਰਨਾ ਚੰਗੀ ਤਰ੍ਹਾਂ ਜਾਣਦੇ ਆ, ਕਿਸ ਤਰ੍ਹਾਂ ਜਨਤਾ ਸਹੀ ਰਹਿ ਸਕਦੀ ਹੈ, ਕਿਸ ਤਰ੍ਹਾਂ ਖੁਸ਼ ਰਹਿ ਸਕਦੀ ਹੈ। ਰਾਜਾ ਉਹੀ ਚੰਗਾ ਜਿਹੜਾ ਪਰਜਾ ਨੂੰ ਖੁਸ਼ ਰੱਖੇ। ਹੁਣ ਪਰਜਾ ਦਾ ਹਾਲ ਦੇਖ ਲਓ ਤੁਸੀਂ, ਕੀ ਕੁਛ ਹੋਈ ਜਾਂਦਾ।
ਤੇ ਗੁਰਜੀਤ ਸਿੰਘ ਫੌਜੀ ਕਾਨੂੰਨ ਬਣਾਉਣ ਨੂੰ ਲੈ ਕੇ ਉੱਪਰ ਚੜ੍ਹੇ ਹੋਏ ਨੇ ਜੀ ਟਾਵਰ ਤੇ।
ਹਾਂਜੀ।
ਤੇ ਫਿਰ ਉਹਨਾਂ ਨੂੰ ਫਿਰ ਹੁਣ ਨੀਚੇ ਉਤਾਰਿਆ ਜਾਊਗਾ ਵੀ ਜੇ ਕੋਈ ਨਹੀਂ ਹੱਲ ਹੁੰਦਾ?
ਇਹ ਜੋ ਫੈਸਲਾ ਲੈਣਾ ਹੈ, ਜਾਂ ਤਾਂ ਗੁਰਜੀਤ ਸਿੰਘ ਖੁਦ ਲੈਣਗੇ ਫੈਸਲਾ ਇਹ, ਕਿਉਂਕਿ ਉਹਨਾਂ ਦਾ ਫੈਸਲਾ ਹੈ, ਤੇ ਜਾਂ ਜਿਹੜੀ ਕਮੇਟੀ ਬਣੀ ਹੋਈ ਆ ਉਹ ਫੈਸਲਾ ਲੈ ਸਕਦੀ ਹੈ ਇਹਦੇ ਬਾਰੇ। ਅਸੀਂ ਤਾਂ ਇੱਕ ਆਮ ਸ਼ਰਧਾਲੂ ਸਿੱਖ ਹਾਂ, ਆਏ ਹਾਂ ਮੋਰਚੇ ਦੇ ਵਿੱਚ ਹਾਜ਼ਰੀਆਂ ਲਵਾਉਣ ਵਾਸਤੇ। ਜੇ ਕੋਈ ਸਾਡੀ ਰਾਏ ਮੰਗੂਗਾ ਜਾਂ ਕੋਈ ਇੱਦਾਂ ਕੋਈ ਗੱਲ ਕਰੂਗਾ ਤਾਂ ਆਪਾਂ ਜ਼ਰੂਰ ਉਹਨਾਂ ਨੂੰ ਇਸ ਬਾਰੇ ਸਲਾਹ ਦੇਵਾਂਗੇ।
ਤੇ ਇਕੱਠ ਘੱਟ ਦੇਖਣ ਨੂੰ ਮਿਲ ਰਿਹਾ ਜੀ, ਜਿਵੇਂ ਇਕੱਠ ਦੇ ਜਿਵੇਂ 17 ਦੀ ਵੱਡੀ ਕਾਲ ਦਿੱਤੀ ਹੋਈ ਸੀ।
ਇਕੱਠ ਇੱਕ ਤਾਂ ਕੰਮਕਾਰ ਦਾ ਸਮਾਂ ਹੈ ਜੀ, ਜੀਰੀ ਨਹੀਂ ਵਿਕੀ ਇਸ ਵਾਰ, ਤੁਹਾਨੂੰ ਪਤਾ। ਤੇ ਬਾਕੀ ਆ ਕਣਕਾਂ ਕੁਣਕਾਂ ਹੁਣ ਕਣਕਾਂ ਲੇਟ ਹੋ ਗਈਆਂ, ਕਣਕਾਂ ਬੀਜ ਰਹੇ ਆ ਲੋਕ। ਚੱਲੂਗਾ ਕਾਫਲਾ, ਇੱਕਦਮ ਨਹੀਂ ਬਣਦਾ ਹੁੰਦਾ ਕਾਫਲਾ, ਹਮੇਸ਼ਾ ਇੱਕ ਬੰਦਾ ਤੁਰਦਾ ਹੁੰਦਾ। ਕਾਫਲਾ ਜਦੋਂ ਤੁਰਨਾ ਹੁੰਦਾ ਕੋਈ ਇੱਕ ਬੰਦਾ ਤੁਰੂਗਾ, ਕਾਫਲੇ ਫੇਰ ਬਣਦੇ ਹੁੰਦੇ ਆ। ਜੇ ਉਹ ਸੋਚੇ ਵੀ ਮੈਂ ਪਹਿਲੇ ਕਾਫਲਾ ਬਣਾ ਕੇ, ਕਾਫਲਾ ਬਣਨਾ ਨਹੀਂ ਤੇ ਉਹਨੇ ਤੁਰਨਾ ਨਹੀਂ। ਹੌਲੀ ਹੌਲੀ।
ਤੇ ਸਿੰਘ ਨੂੰ 35 ਦਿਨ ਹੋ ਗਏ ਜੀ, ਫਿਰ ਉਹਨਾਂ ਦੀ ਜਾਨ ਨੂੰ ਵੀ ਕੋਈ ਖਤਰਾ ਹੋ ਸਕਦਾ ਉੱਪਰ?
ਇਹ ਪਰਮੇਸ਼ਰ ਦੇ ਹੱਥ ਆ, ਜਾਨ ਨੂੰ ਖਤਰਾ, ਇਹ ਤਾਂ ਹੁਣ ਸ਼ਹੀਦ ਆ।
ਅੱਛਾ ਜੀ, ਜਿੰਦਾ ਸ਼ਹੀਦ ਆ।
ਜਿੰਦਾ ਸ਼ਹੀਦ ਆ ਸਾਡੀ ਨਜ਼ਰ ਦੇ ਵਿੱਚ। ਠੀਕ ਆ, ਜਿਹੜਾ ਮੌਤ ਤਾਂ, ਜਾਣੀ ਕਿ ਮੌਤ ਤਾਂ ਇੱਦਾਂ ਧਰੀ ਹੋਈ ਆ ਤਲੀ ਦੇ ਉੱਤੇ।
ਠੀਕ ਹੈ ਜੀ।
ਜਦੋਂ ਚੜ੍ਹਿਆ ਪਹਿਲੇ ਦਿਨ ਹੀ। ਤੇ ਕੋਈ ਗੱਲ ਨਹੀਂ, ਸਿਰ ਲੱਗਦੇ ਹੁੰਦੇ ਆ, ਕੋਈ ਇਹਦੇ ਵਿੱਚ ਮਰਨ ਮਰਾਉਣਾ ਤਾਂ ਪਰਮੇਸ਼ਰ ਦੇ ਹੱਥ ਆ।
ਠੀਕ ਹੈ ਜੀ।
ਹਾਂਜੀ, ਜੇ ਕੋਈ ਐਕਸੀਡੈਂਟ ਹੋ ਕੇ ਮਰਦਾ, ਕੋਈ ਕਿੱਦਾਂ ਮਰਦਾ, ਕੋਈ ਕਿੱਦਾਂ ਮਰਦਾ, ਉਹਨਾਂ ਦਾ ਮੁੱਲ ਨਹੀਂ ਪੈਂਦਾ। ਮੁੱਲ ਉਹਨਾਂ ਦਾ ਪੈਂਦਾ ਜਿਹੜੇ ਕੌਮ ਵਾਸਤੇ ਕੁਰਬਾਨੀਆਂ ਕਰਦੇ ਨੇ। ਇਹ ਕੋਈ ਨਿੱਜੀ ਮਸਲਾ ਨਹੀਂ ਹੈਗਾ ਉਹਨਾਂ ਦਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਤਿਕਾਰ ਬਹਾਲ ਰੱਖਣ ਵਾਸਤੇ ਤੇ ਫਰਜ਼ ਵੀ ਬਣਦਾ ਸਰਕਾਰਾਂ ਦਾ ਇਸ ਚੀਜ਼ ਦਾ। ਅਸੀਂ ਇਕੱਲਾ ਸਿੱਖ ਧਰਮ ਬਾਰੇ ਨਹੀਂ ਗੱਲ ਕਰਦੇ ਹੈਗੇ, ਅਸੀਂ ਕਹਿੰਦੇ ਆ ਵੀ ਸਾਰੇ ਆਪੋ ਆਪਣੇ ਜਾਣੀ ਕਿ ਧਰਮ ਦੇ ਵਿੱਚ, ਜੋ ਕੋਈ ਮੁਸਲਮਾਨ ਆ ਤਾਂ ਆਪਣੇ ਧਰਮ ਦੇ ਵਿੱਚ ਉਹ ਵੀ ਪੱਕਾ ਹੋਵੇ, ਹਿੰਦੂ ਆ ਉਹ ਵੀ ਪੱਕਾ ਹੋਵੇ, ਪਰ ਕੋਈ ਵੀ ਧਰਮ ਕਿਸੇ ਦੇ ਉੱਤੇ ਜ਼ਿਆਦਤੀ ਕਰਨ ਦੀ ਇਜਾਜ਼ਤ ਨਹੀਂ ਦਿੰਦਾ ਹੈ। ਮਹਾਰਾਜ ਨੇ ਕਿਹਾ, "ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨ ਤਾਨ।" ਨਾ ਕਿਸੇ ਨੂੰ ਭੈ ਦੇਣਾ ਤੇ ਨਾ ਕਿਸੇ ਦਾ ਮੰਨਣਾ।
ਸ਼੍ਰੋਮਣੀ ਕਮੇਟੀ ਵਾਲੇ ਜੀ ਕਿਸੇ ਵੀ ਗੱਲ ਦੇ ਵਿੱਚ ਸਾਥ ਨਹੀਂ ਦਿੰਦੇ, ਜਿਵੇਂ ਹੁਣ ਇਹ ਮੋਰਚਾ ਤੇ ਪਹਿਲਾਂ ਬੰਦੀ ਸਿੰਘਾਂ ਦੀ ਰਿਹਾਈ ਦਾ ਮੋਰਚਾ ਲੱਗਿਆ, ਉਹਨਾਂ ਬਾਰੇ ਕੀ ਕਹੋਗੇ ਜੀ ਤੁਸੀਂ?
ਦੇਣਗੇ, ਦੇਣਗੇ, ਦੇਣਾ ਪਊਗਾ ਉਹਨਾਂ ਨੂੰ। ਤੇ ਆਪਾਂ ਜੇ ਪਹਿਲਾਂ ਹੀ ਆਪਾਂ ਕਹਿ ਦਈਏ ਵੀ ਉਹ ਨਹੀਂ ਸਾਡਾ ਸਾਥ ਦਿੰਦਾ, ਉਹ ਨਹੀਂ ਸਾਡਾ ਸਾਥ ਦਿੰਦਾ, ਏਦਾਂ ਫਿਰ ਉਹ ਬੰਦਾ ਕਹਿੰਦਾ ਨਹੀਂ ਦਿੰਦਾ ਤੇ ਨਹੀਂ ਦਿੰਦਾ। ਆਪਾਂ ਸਾਰਿਆਂ ਨੂੰ ਇੱਥੇ ਖੜ੍ਹਾ ਕਰਨਾ ਆਪਾਂ ਸਟੇਜ ਦੇ ਉੱਤੇ। ਇਹ ਸਾਰਿਆਂ ਦਾ ਮਸਲਾ, ਜਿਹਦੇ ਨਾਂ ਨਾਲ ਸਿੰਘ ਲੱਗਦਾ। ਗੁਰੂ ਗ੍ਰੰਥ ਸਾਹਿਬ ਇਕੱਲੇ ਸਿੱਖਾਂ ਦੇ ਨਹੀਂ ਹੈਗੇ, ਸਾਰੇ ਧਰਮਾਂ ਦੇ ਗੁਰੂ ਆ। ਉਪਦੇਸ਼ ਚਹੁ ਵਰਨਾ ਕੋ ਸਾਂਝਾ।
ਤੇ ਸਾਰੇ ਧਰਮਾਂ ਦੇ ਲੋਕਾਂ ਨੂੰ ਆ ਕੇ ਇਸ ਜੋ ਸਾਡਾ ਮੋਰਚਾ ਚੱਲ ਰਿਹਾ ਸਮਾਣੇ ਦੇ ਵਿੱਚ, ਇੱਥੇ ਸ਼ਮੂਲੀਅਤ ਕਰਨੀ ਚਾਹੀਦੀ ਹੈ ਸੱਚੇ ਦਿਲੋਂ ਆ ਕੇ।
ਤੇ ਸਮਾਣਾ ਸ਼ਹਿਰ ਦੇ ਲੋਕਾਂ ਨੂੰ ਕੀ ਅਪੀਲ ਕਰੋਗੇ ਜੀ? ਉਹ ਘੱਟ ਗਿਣਤੀ ਚ ਆ ਰਹੇ ਨੇ ਜੀ।
ਸਮਾਣਾ ਸ਼ਹਿਰ ਦੇ ਲੋਕਾਂ ਨੂੰ ਇਹ ਅਪੀਲ ਕਰਾਂਗੇ ਵੀ ਭਾਈ ਦੂਰੋਂ ਦੂਰੋਂ ਸੰਗਤ ਆਉਂਦੀ ਆ, ਹੌਲੀ ਹੌਲੀ ਅੱਗੇ ਦੇ ਅੱਗੇ ਇਹ ਚੱਲੀ ਜਾਂਦਾ ਸਿਸਟਮ, ਤੇ ਇੱਥੇ ਲੰਗਰ ਪਾਣੀ ਦਾ ਵੀ ਪ੍ਰਬੰਧ ਕਰਨ,
ਠੀਕ ਹੈ ਜੀ।
ਜਲ ਪਾਣੀ ਦਾ ਪ੍ਰਬੰਧ ਕਰਨ, ਸੰਗਤ ਨੂੰ ਕੋਈ ਦਿੱਕਤ ਨਾ ਆਵੇ ਕਿਸੇ ਕਿਸਮ ਦੀ ਕੋਈ ਵੀ, ਤੇ ਕਿਉਂਕਿ ਉਹਨਾਂ ਦੇ ਸ਼ਹਿਰ ਦੇ ਵਿੱਚ ਇਹ ਮੋਰਚਾ ਲੱਗਿਆ ਹੋਇਆ।
ਠੀਕ ਆ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਛਾ, ਜਿਹੜਾ ਮੋਰਚਾ ਚੱਲ ਰਿਹਾ ਜੀ, ਅੱਜ 17 ਤਰੀਕ ਨੂੰ ਵੱਡਾ ਇਕੱਠ ਰੱਖਿਆ ਗਿਆ ਸੀ, ਲੇਕਿਨ ਇਕੱਠ ਥੋੜਾ ਘੱਟ ਦੇਖਣ ਨੂੰ ਮਿਲ ਰਿਹਾ ਹੈਗਾ। ਤੇ ਕਿਸੇ ਸਰਕਾਰ ਨੇ, ਕਿਸੇ ਨੁਮਾਇੰਦੇ ਨੇ ਆ ਕੇ ਸੁਣੀ ਹੈ ਜੀ ਆਪਣੀ ਕੋਈ ਫਰਿਆਦ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਬਾਈ ਦੱਸ ਦਈਏ, ਇਕੱਠ ਕਿ ਜਿੰਨਾ ਕੁ ਦਿਖ ਰਿਹਾ ਹਲੇ ਉਦੋਂ ਦੁੱਗਣਾ, ਮਤਲਬ ਕਿ ਸਰਕਾਰਾਂ ਨੇ ਦਬਾਅ ਪਾ ਕੇ, ਪ੍ਰਸ਼ਾਸਨ ਨੇ ਘਰੇ ਜਾ ਜਾ ਕੇ ਕੁਛ ਤਾਂ ਡਰਾ ਲਏ, ਕੁਛ ਨੂੰ ਆਉਣ ਨਹੀਂ ਦਿੱਤਾ। ਤੇ ਬਾਕੀ ਤੁਹਾਨੂੰ ਦੱਸ ਦਈਏ ਪ੍ਰਸ਼ਾਸਨ ਦੀ ਗੱਲ, ਇੱਥੇ ਪਹਿਲਾਂ ਜਦੋਂ ਲੱਗਿਆ ਸੀਗਾ ਉਦੋਂ ਐਸਐਸਪੀ ਤੇ ਡੀਸੀ ਆਏ ਸੀ, ਉਹਨਾਂ ਨੇ ਕਿਹਾ ਵੀ ਉਸ ਉੱਪਰ ਤੱਕ ਗੱਲ ਪਹੁੰਚਾਵਾਂਗੇ। ਬਸ ਕੋਈ ਜਿਵੇਂ ਬੱਧਾ ਚੱਟੀ ਜੀ ਭਰ ਕੇ ਬਾਗੇ, ਮੁੜ ਕੇ ਕੋਈ ਗੱਲਬਾਤ ਹਲੇ ਹੋਈ ਨਹੀਂ। ਇੱਕ ਸਰਕਾਰਾਂ ਦੇ ਕੰਨਾਂ ਤੇ ਹਲੇ ਤੱਕ ਕੋਈ ਜੂੰ ਨਹੀਂ ਸਰਕੀ।
ਤੇ ਅੱਜ ਕੋਈ ਫੈਸਲਾ ਹੋਊਗਾ ਜੀ ਇਹ ਸ਼ਾਮ ਤੱਕ ਆਉਣ ਦੀ ਸੰਭਾਵਨਾ?
ਹਾਂ, ਦੇਖਦੇ ਹਾਂ ਜੋ ਸੰਗਤ ਆ ਰਹੀ ਹੈਗੀ। ਫੈਸਲਾ ਤਾਂ ਦੇਖੋ ਜੋ ਇੱਥੇ ਬਣੀ ਹੈਗੀ ਕਮੇਟੀ ਜਾਂ ਭਾਈ ਗੁਰਜੀਤ ਸਿੰਘ ਹੀ ਦੇ ਸਕਦੇ ਨੇ, ਅਸੀਂ ਤਾਂ ਮਤਲਬ ਕਿ ਇੱਥੇ ਸੇਵਾ ਕਰਦੇ ਹੈਗੇ ਤੇ ਨੌਜਵਾਨਾਂ ਨੂੰ ਅਸੀਂ ਜਾਗਰੂਕ ਕਰਨਾ ਵੀ ਇੱਥੇ ਆਓ। ਤੇ ਬਾਕੀ ਬਈ ਇੱਕ ਗੱਲ ਹੋਰ ਹੈ, ਜਿੰਨਾ ਤੱਕ ਵੱਡਾ ਜ਼ਿਆਦਾ ਇਕੱਠ ਨਹੀਂ ਹੁੰਦਾ, ਜਿਵੇਂ ਬਰਗਾੜੀ ਦੇ ਵਿੱਚ ਹਿਲਾਤਾ ਸੀਗਾ ਸਰਕਾਰ ਨੂੰ, ਜਿੰਨਾ ਤੱਕ ਓਨਾ ਇਕੱਠ ਨਹੀਂ ਨਾ ਹੁੰਦਾ, ਓਨਾ ਤੱਕ ਕੋਈ ਮੈਨੂੰ ਨਹੀਂ ਲੱਗਦਾ ਵੀ ਕੋਈ ਮੋਰਚਾ ਇਹ ਫਤਿਹ ਹੋ ਸਕਦਾ। ਪਰ ਹਾਂ, ਸਾਨੂੰ ਪਤਾ ਇੱਕ ਦਿਨ ਜ਼ਰੂਰ ਇੱਥੇ ਆਉਣਗੇ, ਥੋੜੇ ਸਮੇਂ ਦੇ ਵਿੱਚ ਹੀ ਨੌਜਵਾਨ ਉੱਠੂਗਾ, ਕਿਉਂਕਿ ਸੱਚਾ ਬੰਦਾ ਹੈ ਗੁਰਜੀਤ ਸਿੰਘ ਫੌਜੀ, ਕੋਈ ਇਹੋ ਜਿਹੀ ਲੋਭ ਲਾਲਚ ਵਾਲੀ ਗੱਲ ਨਹੀਂ ਜਾਂ ਕੋਈ ਚੁਸਤ ਚਲਾਕ ਨਹੀਂ ਬੰਦਾ ਹੈਗਾ, ਹਨਾ, ਸਿੱਧਾ ਸਾਦਾ ਦੇਸੀ ਬੰਦਾ ਹੈ। ਮੋਰਚਾ ਗੱਡਤਾ ਤੇ ਮੋਰਚਾ ਆਪਣੇ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ ਪਹੁੰਚੀਆਂ ਨੇ ਇੱਥੇ, ਡਟ ਕੇ ਸਾਥ ਦੇ ਰਹੀਆਂ ਨੇ, ਨੌਜਵਾਨ ਵੀ ਪਹੁੰਚ ਰਹੇ ਨੇ। ਬਾਕੀ ਹੋਰ ਵੀ ਹੁਣ ਜਦੋਂ ਤੱਕ ਗੱਲ ਪਹੁੰਚ ਰਹੀ ਹੈ, ਹੁਣ ਆਉਣਗੇ ਨੌਜਵਾਨ ਤੇ ਮੋਰਚਾ ਤਾਂ ਫਤਿਹ ਕਰਕੇ ਹੀ ਰਹਾਂਗੇ।
ਤੇ ਸਿਹਤ ਕਿਵੇਂ ਹੈ ਜੀ ਉਹਨਾਂ ਦੀ, ਤੁਸੀਂ ਪਤਾ ਕੀਤਾ ਹੋਣਾ?
ਇਹ ਤਾਂ ਬਈ ਇਹੀ ਹੈ ਵੀ ਵੱਧ ਤੋਂ ਵੱਧ ਤੁਸੀਂ ਆਓ ਇੱਥੇ, ਇੱਥੇ ਅਸੀਂ ਦਿਨ ਰਾਤ ਹੀ ਇੱਥੇ ਹੈਗੇ, ਇੱਥੇ ਤੁਸੀਂ ਗੱਲਬਾਤ ਕਰੋ ਸਾਡੇ ਨਾਲ, ਆਪਾਂ ਪਿੰਡਾਂ ਦੇ ਵਿੱਚ ਨਿਕਲੀਏ, ਜਿਹੜੇ ਸੁੱਤੇ ਪਏ ਨੇ ਉਹਨਾਂ ਨੂੰ ਜਗਾਈਏ ਤੇ ਇੱਕ ਆਪਾਂ ਵੱਡੀ ਕਾਲ ਗੁਰਜੀਤ ਸਿੰਘ ਫੌਜੀ ਨਾਲ ਗੱਲਬਾਤ ਕਰਕੇ ਜਾਂ ਕਮੇਟੀ ਨਾਲ ਜੋ ਇੱਥੇ ਹੈਗੇ ਨੇ ਰਜਿੰਦਰ ਸਿੰਘ ਤੇ ਸਰਪੰਚ ਤੇ ਸੰਧਾ ਸਾਹਿਬ ਨੇ ਸਰੂਪ ਸਿੰਘ, ਉਹਨਾਂ ਨਾਲ ਕਰਕੇ ਗੱਲ ਆਪਾਂ ਸਾਂਝਾ ਫੈਸਲਾ ਲੈ ਕੇ ਫੇਰ ਜਾਂ ਕੋਈ ਵੀ ਫੈਸਲਾ ਹੁੰਦਾ, ਚਾਹੇ ਸੜਕ ਰੋਕਣ ਦਾ, ਹਾਈਵੇ ਜਾਮ ਕਰਨ ਦਾ ਜਾਂ ਆਫੀਸਰਾਂ ਦੀਆਂ ਕੋਠੀਆਂ ਘੇਰਨ ਦਾ, ਘਰ ਘੇਰਨ ਦਾ, ਜੋ ਵੀ, ਤੇ ਉਹ ਅਸੀਂ ਫੈਸਲਾ ਲਈਏ ਤੇ ਉਹਦੇ ਵਿੱਚ ਡਟ ਕੇ ਪਹਿਰਾ ਦਈਏ, ਫੇਰ ਜਾ ਕੇ ਇਹਨਾਂ ਦੇ ਸਰਕਾਰਾਂ ਦੇ ਕੰਨਾਂ ਤੇ ਜੂੰ ਸਰਕੀ।
ਤੇ ਸ਼੍ਰੋਮਣੀ ਕਮੇਟੀ ਕੋਈ ਸਾਥ ਦੇ ਰਹੀ ਹੈ ਜੀ?
ਨਾ ਨਾ ਬਈ, ਸ਼੍ਰੋਮਣੀ ਕਮੇਟੀ ਨੇ ਕੀ ਸਾਥ ਦੇਣਾ ਹੈਗਾ? ਇੱਥੇ ਲੰਗਰ ਲਾਉਣ ਜੋਗੀ ਨੇ, ਲੰਗਰ ਵੀ ਕਿਹੜੇ ਲਾਉਂਦੇ ਨੇ ਇਹ? ਸੰਗਤਾਂ ਦੇ ਪੈਸੇ ਤੇ ਨੇ ਸ਼੍ਰੋਮਣੀ ਕਮੇਟੀ ਨੇ। ਜੇ ਸ਼੍ਰੋਮਣੀ ਕਮੇਟੀ ਨੇ ਕੁਝ ਕਰਨਾ ਹੁੰਦਾ ਫਿਰ ਗੁਰਜੀਤ ਸਿੰਘ ਫੌਜੀ ਨੂੰ ਟਾਵਰ ਤੇ ਚੜ੍ਹਨ ਦੀ ਤੁਹਾਨੂੰ ਪਤਾ ਲੋੜ ਹੀ ਨਹੀਂ ਸੀ ਪੈਣੀ।
ਹੈਂ।
ਠੀਕ ਹੈ ਜੀ। ਤੇ ਕੌਮ ਦੇ ਮਸਲੇ ਹੋਰ ਵੀ ਵਿੱਚ ਉਲਝੇ ਹੋਏ ਨੇ ਜੀ, ਵਿੱਚ ਉਹ ਵੀ ਨਹੀਂ ਸ਼ਾਮਲ ਹੋ ਸਕਦੇ ਹੈਗੇ ਇਹਦੇ ਨਾਲ ਨਾਲ?
ਬਿਲਕੁਲ ਹੋ ਸਕਦੇ ਨੇ, ਪਰ ਬਈ ਪਤਾ ਕੀ ਗੱਲ ਹੈ, ਤੇ ਮੂੰਹ ਸਾਰਿਆਂ ਦੇ ਬਾਹਲੇ ਪਾਸੇ ਹੋ ਰਹੇ ਨੇ, ਅੱਡੋ ਅੱਡੀ ਮੂੰਹ ਨੇ, ਦੱਸਣ ਦੀ ਲੋੜ ਹੀ ਨਹੀਂ, ਪਤਾ ਹੀ ਆ, ਸਾਰਿਆਂ ਨੂੰ ਹੀ ਪਤਾ ਹੈਗਾ। ਗੱਲ ਕਰ ਇਹ ਜਿਹੜਾ ਮਸਲਾ ਨਾ, ਤੇ ਅਸੀਂ ਤਾਂ ਬਈ ਤੁਹਾਨੂੰ ਪਤਾ ਹੀ ਹੈ ਸਾਰੇ ਮਸਲਿਆਂ ਦੇ ਵਿੱਚ ਜਾਂਦੇ ਹਾਂ, ਚਾਹੇ ਬੰਦੀ ਸਿੰਘਾਂ ਦਾ ਮਸਲਾ ਹੋਵੇ, ਚਾਹੇ ਕੋਈ ਵੀ ਹੋਵੇ, ਆਪਾਂ ਭਾਈ ਅੰਮ੍ਰਿਤਪਾਲ ਸਿੰਘ ਵਾਲਾ ਹੋਵੇ, ਹਨਾ, ਬੇਅਦਬੀਆਂ ਦਾ ਹੋਵੇ, ਤੇ ਇੱਥੇ ਗੁਰੂ ਮਹਾਰਾਜ ਦਾ ਮਸਲਾ ਆਵੇ, ਜੋ ਸਰਮੌਰ ਨੇ, ਪੰਥ ਦੇ ਆਗੂ ਨੇ, ਆਪਣੇ ਗੁਰੂ ਨੇ, ਸਾਰਿਆਂ ਨਾਲੋਂ ਵੱਡਾ ਹੀ ਇਹ ਮਸਲਾ ਹੈਗਾ। ਇਹਦੇ ਵਿੱਚ ਆਪਾਂ ਫਤਿਹ ਕਰੀਏ ਤੇ ਹੋਰ ਵੀ ਮੰਗਾਂ ਨਾਲ ਜੁੜ ਸਕਦੀਆਂ ਨੇ। ਆਓ ਤਾਂ ਸਹੀ, ਇੱਥੇ ਬਹਿ ਕੇ ਰਾਏ ਤਾਂ ਕਰੋ, ਕੋਈ ਆਉਂਦਾ ਹੀ ਨਹੀਂ ਹੈਗਾ ਬਈ। ਨੌਜਵਾਨ ਆਉਂਦੇ ਨੇ, ਆਮ ਲੋਕ ਆਉਂਦੇ ਨੇ, ਪਰ ਜਿਹੜੀ ਜਥੇਬੰਦੀ ਦੀ ਗੱਲ ਕਰਦਾ, ਆ ਕੇ ਬਹਿ ਕੇ ਸਾਡੇ ਨਾਲ ਵਿਚਾਰ ਕਰੋ, ਕਮੇਟੀ ਨਾਲ ਵਿਚਾਰ ਕਰੋ, ਫੇਰ ਜਾ ਕੇ ਉਹਨੂੰ ਆਪਾਂ ਸਾਂਝੇ ਰੂਪ ਦੇ ਵਿੱਚ ਵੀ ਕਰ ਸਕਦੇ ਹਾਂ, ਕਿਉਂ ਨਹੀਂ ਕਰ ਸਕਦੇ?
ਤੇ ਮਸਲੇ ਜਾਣੀ ਹੱਲ ਹੋ ਸਕਣਗੇ ਇਕੱਠੇ ਹੋ ਕੇ?
ਹੱਲ ਹੋ ਸਕਣਗੇ ਜੇ ਇਕੱਠੇ ਹੋਣ ਬਈ, ਜੇ ਇਕੱਠੇ ਹੋ ਜਾਣ ਤਾਂ ਹੋ ਜਾਣਗੇ ਮਸਲੇ ਹੱਲ।
ਠੀਕ ਹੈ ਬਾਬਾ ਜੀ, ਵਾਹਿਗੁਰੂ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਉਸ ਦਿਨ ਅਸੀਂ ਸਮਾਣੇ ਨੂੰ ਬੰਦ ਦਾ ਸੱਦਾ ਦਿੰਦੇ ਹਾਂ। ਬੋਲੇ ਸੋ ਨਿਹਾਲ। ਬੰਦ ਦਾ ਸੱਦਾ ਕਿਉਂ ਦੇ ਰਹੇ ਹਾਂ? ਕਿਉਂਕਿ ਇਹ ਗੰਦੀਆਂ ਸਰਕਾਰਾਂ ਇਹ ਚਾਹੁੰਦੀਆਂ ਨਹੀਂ ਵੀ ਉਰੇ ਇਕੱਠ ਹੋਵੇ। ਇਹ ਗੁੱਜਰਾਂ ਨੂੰ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਵੀ ਸਾਨੂੰ ਸ਼ਾਂਤਮਈ ਧਰਨਾ ਸਾਡਾ, ਸਾਨੂੰ ਕਰ ਲੈਣ ਦਿਓ, ਕਿਤੇ ਉਹ ਨਾ ਹੋਵੇ ਇੱਕ ਪਾ ਦੇ ਵਿੱਚ ਤੁਹਾਡੀਆਂ 10-10 ਗਰਦਨਾਂ ਨੂੰ ਵੱਢੀਏ ਅਸੀਂ। ਜਾਣ ਦਿਓ, ਸਾਨੂੰ ਨਾ ਮਜਬੂਰ ਕਰੋ। ਤੇ 23 ਤਰੀਕ ਨੂੰ ਸਮਾਣਾ ਪੂਰੇ ਦਾ ਪੂਰਾ ਬੰਦ ਹੋਣਾ ਚਾਹੀਦਾ ਹੈ। ਇਹ ਕੱਲੇ ਕੱਲੇ ਗੁਰਸਿੱਖ ਦਾ ਫਰਜ਼ ਹੈ। 23 ਨਵੰਬਰ ਨੂੰ ਪੂਰੇ ਦਾ ਪੂਰਾ ਸਮਾਣਾ ਸੀਲ ਕਰ ਦਿਓ, ਜਿਹੜਾ ਗੁਰੂ ਦੀ ਪਿਆਰੀ ਸੰਗਤ ਹੀ ਆਵੇ। ਤੇ ਇੰਨੀਆਂ ਹੀ ਬੇਨਤੀਆਂ ਕਰਦਾ ਹੋਇਆ, ਤੁਹਾਡੇ ਤੋਂ ਕੋਈ ਵੱਧ ਘੱਟ ਮੈਥੋਂ ਬੋਲਿਆ ਗਿਆ ਹੋਵੇ ਤਾਂ ਮੈਨੂੰ ਭਾਈ ਮਾਫ ਕਰਿਓ। ਮੈਂ ਇਮੋਸ਼ਨਲ ਜਿਹਾ ਬੰਦਾ, ਮੇਰੀ ਔਕਾਤ ਨਹੀਂ ਹੈ ਕੁਝ ਬੋਲਣ ਦੀ। ਜੋ ਗੁਰੂ ਸਾਹਿਬ ਬੁਲਾ ਰਹੇ ਨੇ, ਮੈਂ ਉਹਨਾਂ ਦਾ ਕੁੱਕਰ ਹਾਂ, ਜਿਵੇਂ ਬੁਲਾਉਂਦੇ ਨੇ ਮੈਂ ਬੋਲੀ ਜਾਂਦਾ। ਤਾਂ ਭਾਈ ਵਾਧਾ ਘਾਟਾ ਮੈਨੂੰ ਮਾਫ ਕਰਿਓ। ਤੇ ਹੁਣ ਆਪਾਂ ਪੰਜ ਜੈਕਾਰੇ ਲਾਵਾਂਗੇ ਚੜ੍ਹਦੀ ਕਲਾ ਦੇ ਨਾਲ, ਆਪਣੀ ਚੜ੍ਹਦੀ ਕਲਾ।
ਵਾਹਿਗੁਰੂ।
ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਦੇ ਵਿੱਚ ਦੇਣਾ ਜੀ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਡੀਆਂ ਮਾਈਆਂ ਭੈਣਾਂ, ਲਾਡਲੀਆਂ ਫੌਜਾਂ, ਨਿਹੰਗ ਸਿੰਘ ਜਥੇਬੰਦੀਆਂ, ਸਾਡੇ ਬਜ਼ੁਰਗ, ਸਾਡੇ ਸਿੱਖ ਕੌਮ ਦੇ ਨੌਜਵਾਨ ਜਿੰਨੇ ਵੀ ਇੱਥੇ ਆਏ ਨੇ, ਸਾਰਿਆਂ ਦੇ ਕਦਮਾਂ ਦੇ ਵਿੱਚ ਸੀਸ ਝੁਕਦਾ ਹੈ। ਸੋ ਮੈਂ ਬੇਨਤੀ ਕਰਦਾ ਸਾਰਿਆਂ ਨੂੰ, ਵੀਰੋ, ਸਟੇਜ ਸਕੱਤਰ ਵੱਲੋਂ ਵੀ ਬੇਨਤੀ ਕੀਤੀ ਜਾਂਦੀ ਹੈ ਕਿ ਆਪਾਂ ਜੋ ਵੀ ਸਾਈਡਾਂ ਤੇ ਬੈਠੇ ਆ, ਸਾਰੇ ਸਤਿਕਾਰਯੋਗ ਹੋ, ਚਰਨਾਂ ਦੇ ਅੱਗੇ ਸੀਸ ਝੁਕਦਾ, ਪਰ ਕਿਰਪਾ ਕਰਕੇ ਨੌਜਵਾਨਾਂ ਨੂੰ ਖਾਸ ਕਰਕੇ ਬੇਨਤੀ ਹੈ ਕਿ ਪੰਡਾਲ ਦੇ ਵਿੱਚ ਸਜਣ ਦੀ ਕਿਰਪਾਲਤਾ ਕਰੋ, ਕਿਉਂਕਿ ਆਪਣੇ ਨੌਜਵਾਨਾਂ ਤੇ ਜ਼ਿਆਦਾਤਰ ਲੱਗਦਾ ਹੈ ਵੀ ਇਹ ਹੁੱਲੜਬਾਜ਼ ਹੁੰਦੇ ਨੇ, ਇਹ ਖੜਦੇ ਨਹੀਂ, ਇਹ ਕਿਤੇ ਬਹਿੰਦੇ ਨਹੀਂ। ਤਾਂ ਆਪਾਂ ਏਕਤਾ ਦਾ ਸਬੂਤ ਦੇਣਾ, ਦਿਖਾਉਣਾ ਹੈ ਕਿ ਨੌਜਵਾਨਾਂ ਦੇ ਵਿੱਚ ਕਿੰਨੀ ਏਕਤਾ ਹੁੰਦੀ ਹੈ। ਤੇ ਇਹ ਸ਼ਾਂਤਮਈ ਮੋਰਚੇ, ਜਿੱਥੇ ਹਥਿਆਰਾਂ ਵਾਲੇ ਮੋਰਚੇ ਫਤਿਹ ਕਰਦੇ ਨੇ, ਉੱਥੇ ਸ਼ਾਂਤਮਈ ਮੋਰਚੇ ਵੀ ਇਹ ਫਤਿਹ ਕਰਨਾ ਜਾਣਦੇ ਨੇ। ਸੋ ਮੈਂ ਬੇਨਤੀ ਕਰਨਾ, ਪੰਡਾਲ ਦੇ ਵਿੱਚ ਸਾਰੇ ਸਜਣ ਦੀ ਕਿਰਪਾਲਤਾ ਕਰੋ। ਸੋ ਇੱਕ ਵੀਰ ਨੇ ਸਾਨੂੰ ਕਿਹਾ ਸੀਗਾ, ਕਹਿੰਦੇ ਮੋਰਚਾ ਲਾ ਕੇ ਗੁਰਜੀਤ ਸਿੰਘ ਬਹਿ ਗਿਆ, ਕਹਿੰਦਾ ਆਏਂ ਇੱਥੇ ਕਾਨੂੰਨ ਨਹੀਂ ਬਣਦੇ ਹੁੰਦੇ, ਕਾਨੂੰਨ ਇੰਨੀ ਛੇਤੀ ਨਹੀਂ ਬਣਦੇ ਹੁੰਦੇ, ਟਾਵਰਾਂ ਤੇ ਚੜ੍ਹ ਕੇ ਕਾਨੂੰਨ ਨਹੀਂ ਬਣਦੇ ਹੁੰਦੇ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸ ਦੇਣਾ ਚਾਹੁੰਦਾ ਸੰਗਤ ਜੀ, ਸਿੱਖ ਕੌਮ ਗੁਲਾਮ ਹੈ, ਨਿਸ਼ਾਨੀ ਹੈ। ਜੇ ਭਾਰਤੀ ਤੰਤਰ, ਭਾਰਤੀ ਸਰਕਾਰ ਇੱਕ ਦਿਨ ਦੇ ਵਿੱਚ ਨੋਟਬੰਦੀ ਕਰ ਸਕਦੀ ਹੈ, ਜੇ ਇੱਕ ਦਿਨ ਦੇ ਵਿੱਚ ਕਰੋਨਾ ਵੇਲੇ ਪੂਰੇ ਭਾਰਤ ਨੂੰ ਬੰਦ ਕਰ ਸਕਦੀ ਹੈ, ਤਾਂ ਇਹ ਇੱਕ ਦਿਨ ਦੇ ਵਿੱਚ ਕਾਨੂੰਨ ਨਹੀਂ ਬਣਾ ਸਕਦੀ? ਇਹ ਸਰਾਸਰ ਆਪਾਂ ਨੂੰ ਦਿਖਾਇਆ ਜਾ ਰਿਹਾ ਹੈ। ਤੇ ਪੰਜਾਬ ਗੌਰਮੈਂਟ ਵੱਲੋਂ 5-6 ਸਾਲ ਪਹਿਲਾਂ ਹੀ ਮੈਮੋਰੰਡਮ ਭੇਜ ਦਿੱਤਾ ਗਿਆ ਸੀ ਕਿ ਇੱਥੇ ਵੀ ਜੋ ਵੀ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਹੁੰਦੀ ਹੈ, ਤੁਹਾਡੀ ਜਾਣਕਾਰੀ ਕਈਆਂ ਭੈਣਾਂ ਨੂੰ ਪਤਾ ਨਹੀਂ ਹੋਣਾ, ਸਾਡੇ ਵੀਰਾਂ ਨੂੰ, ਕਿ ਗਿਆ ਹੋਇਆ ਕਿ ਜੋ ਵੀ ਬੇਅਦਬੀ ਹੁੰਦੀ ਆ, ਉਹਦੇ ਵਿੱਚ ਸਖਤ ਤੋਂ ਸਖਤ ਸਜ਼ਾ, ਸਾਰੀ ਉਮਰ ਦੀ ਕੈਦ ਜਾਂ ਫਾਂਸੀ ਦੀ ਸਜ਼ਾ ਲਈ ਉੱਪਰ ਭੇਜਿਆ ਸੀ ਪੱਤਰ ਕਿ ਹੋਣੀ ਚਾਹੀਦੀ ਕਿ ਕਾਨੂੰਨ ਬਣਨਾ ਚਾਹੀਦਾ। ਤਾਂ ਉੱਪਰੋਂ ਸੈਂਟਰ ਸਰਕਾਰ ਦਾ ਇੱਕ ਜਵਾਬ ਪਤਾ ਕੀ ਆਇਆ? ਬੜੇ ਦੁੱਖ ਦੀ ਗੱਲ ਹੈ, ਉਹਨਾਂ ਨੇ ਜਵਾਬ ਦਿੱਤਾ। ਜਵਾਬ ਕੀ ਦਿੱਤਾ? ਇੱਥੇ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਹੋ ਰਹੀਆਂ ਨੇ। ਜਿਵੇਂ ਭੈਣ ਹੋਰਾਂ ਨੇ ਦੱਸਿਆ ਸੀ ਨਾ ਵੀ ਆਪਣੇ ਤਾਂ ਪਹਿਲਾਂ ਗੁਰੂ ਧਾਮਾਂ ਵਾਸਤੇ ਜਦੋਂ ਬੇਅਦਬੀਆਂ ਹੁੰਦੀਆਂ ਸੀ, ਉਦੋਂ ਬਾਬਾ ਦੀਪ ਸਿੰਘ ਵਰਗਿਆਂ ਨੇ, ਬਾਬਾ ਬੰਦਾ ਸਿੰਘ ਬਹਾਦਰ ਵਰਗਿਆਂ ਨੇ ਉਹਨਾਂ ਦੇ ਆਹੂ ਲਾਹਤੇ ਸੀ, ਪਰ ਹੁਣ ਆਪਣੇ ਗੁਰੂ ਪਾਤਸ਼ਾਹ ਦੇ ਅੰਗ ਪਾਟੇ ਜਾ ਰਹੇ ਨੇ। ਵੱਡੀ ਗੱਲ ਸਿੱਖਾਂ ਵਾਸਤੇ ਇਹ ਨਮੋਸ਼ੀ ਦੀ ਹੈ। ਤੇ ਉਹਨਾਂ ਨੇ ਪੱਤਰ ਦਾ ਜਵਾਬ ਪਤਾ ਕੀ ਭੇਜਿਆ? ਉਹ ਕਹਿੰਦੇ ਜੀ, ਜਿਹੜੀ ਤੁਸੀਂ ਇਹ ਮੈਮੋਰੰਡਮ ਭੇਜਿਆ, ਸਜ਼ਾ ਤੁਸੀਂ ਕਿਹਾ, ਇਹ ਸਜ਼ਾ ਬਹੁਤ ਜ਼ਿਆਦਾ, ਤੁਸੀਂ ਸਜ਼ਾ ਜੋ ਬੇਅਦਬੀ ਕਰਦਾ ਉਹ ਘੱਟ ਕਰੋ।
ਇੱਥੋਂ ਤੱਕ ਇਹਨਾਂ ਨੇ ਕਹਿਤਾ ਸੈਂਟਰ ਗਵਰਨਮੈਂਟ ਨੇ ਕਿ ਸਜ਼ਾ ਜ਼ਿਆਦਾ ਹੈ। ਉਹ ਜੇ ਗੁਰੂ ਮਹਾਰਾਜ ਗ੍ਰੰਥ ਸਾਹਿਬ ਜੀ ਦੀ ਕੋਈ ਬੇਅਦਬੀ ਕਰਦਾ ਹੈ, ਉਹਨੂੰ ਤਾਂ ਸਿੱਖਾਂ ਨੇ ਨੋਚ ਨੋਚ ਕੇ ਮਾਰ ਦੇਣਾ ਚਾਹੀਦਾ, ਜਿਵੇਂ ਕਿ ਲਜਪਤ ਰਾਏ ਨੂੰ ਸਿੱਖਾਂ ਨੇ ਮਾਰਿਆ ਸੀ। ਤਾਂ ਹੁਣ ਇਹਨਾਂ ਨੇ ਕੀ ਕਹਿਤਾ? ਇਹ ਕਹਿੰਦੇ ਵੀ ਸਜ਼ਾ ਤੁਸੀਂ ਬਹੁਤ ਜ਼ਿਆਦਾ ਕੀਤੀ ਹੈ, ਸਜ਼ਾ ਬਹੁਤ ਤੁਸੀਂ ਘੱਟ ਕਰੋ। ਉਹ ਸਾਡੇ ਇੱਥੇ ਗੁਰੂ ਦੀਆਂ ਬੇਅਦਬੀ ਹੋਈ ਜਾਂਦੀਆਂ, ਤੁਹਾਨੂੰ ਸਜ਼ਾ ਦਾ ਹੋ ਰਿਹਾ ਵੀ ਇੱਥੇ ਤਾਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਇਹ ਚਾਹੁੰਦੇ ਨੇ ਕਿ ਬੇਅਦਬੀਆਂ ਰੋਕਣ ਨਾ, ਬੇਅਦਬੀਆਂ ਹੋਈ ਚੱਲਣ, ਬੇਅਦਬੀਆਂ ਹੋਈ ਚੱਲਣ, ਪਰ ਇੱਥੇ ਪੰਜਾਬ
ਕਰਦਾ ਹੋਇਆ ਆਪ ਤੋਂ ਖਿਮਾ ਜਾਚਨਾ ਮੰਗਦਾ, ਬੋਲਦਿਆਂ ਵੱਧ ਘੱਟ ਕਿਹਾ ਗਿਆ ਹੋਵੇ ਤੇ ਦਾਸ ਨੂੰ ਮਾਫ ਕਰਿਓ। ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਧੰਨਵਾਦ ਜੀ ਬਗੀਚਾ ਸਿੰਘ ਦਾ। ਹੁਣ ਬੇਨਤੀ ਕਰਦੇ ਹਾਂ ਏਕ ਨੂਰ ਖਾਲਸਾ ਫੌਜ ਵੱਲੋਂ ਬਾਬਾ ਬਲਜਿੰਦਰ ਸਿੰਘ ਜੀ ਖਾਲਸਾ, ਉਹਨਾਂ ਦੇ ਨਾਲ ਬਾਬਾ ਗੋਰਾ ਸਿੰਘ ਜੀ ਖਾਲਸਾ ਵਾਰਸ ਪੰਜਾਬ ਦੇ, ਉਹਨਾਂ ਦਾ ਧੰਨਵਾਦ। ਤੇ ਸਾਧ ਸੰਗਤ ਜੀ, ਜਿਵੇਂ ਦੱਸਿਆ ਬਗੀਚਾ ਸਿੰਘ ਨੇ, ਇਹ ਐਵੇਂ ਨਹੀਂ ਇਹ ਇਕੱਠ ਘੱਟ। ਅਸੀਂ ਦੇਖਿਆ, ਤੁਸੀਂ ਦੇਖੋ ਵੀ ਜਿਹੜੇ ਪਹਿਲਾਂ ਬੁਲਾਰੇ ਆਉਂਦੇ ਨੇ, ਕੋਈ ਜਥੇਬੰਦੀਆਂ ਵਾਲੇ ਆਏ ਨੇ, ਕਿਸਾਨ ਯੂਨੀਅਨ ਵਾਲੇ ਆਏ ਨੇ, ਉਹ ਐਤਕੀਂ ਕਿਉਂ ਨਹੀਂ ਆਏ? ਉਹਨਾਂ ਤੇ ਦਬਾਅ ਪਾਇਆ ਜਾਂਦਾ ਹੈ। ਕੱਲੇ ਕੱਲੇ ਨੂੰ ਐਸਐਸਪੀ, ਡੀਐਸਪੀ, ਉਹ ਸਾਰੇ ਘਰਾਂ 'ਚ ਦਬਾਅ ਪਾਉਂਦੇ ਨੇ। ਹਾਂ, ਇਹ ਬੰਮਣੇ ਤੱਕ ਜਾਮ ਲੱਗਿਆ ਹੋਇਆ, ਜਿਵੇਂ ਜਾਮ ਲਵਾ ਕੇ ਉਹਨੂੰ ਆਪ ਨੂੰ ਤਾਰ ਪੀਟ ਕਰ ਬਹੁਤ। ਇਹ ਤੁਸੀਂ ਐਵੇਂ ਨਾ ਜਾਣੋ, ਮੋਰਚੇ ਨੂੰ ਇੱਥੇ ਨਹੀਂ ਕੁਛ ਕਹਿ ਰਹੇ, ਆਲੇ ਦੁਆਲੇ ਘੇਰਿਆ ਹੋਇਆ ਪੰਜਾਬ ਸਰਕਾਰ ਦਾ। ਇੱਕ ਪਾਸੇ ਤਾਂ ਪੰਜਾਬ ਸਰਕਾਰ ਕਹਿੰਦੀ ਆ ਵੀ ਸਾਡੇ ਵੱਸ ਦੀ ਗੱਲ ਨਹੀਂ।
ਅਗਲੇ ਪੱਤਰਾਂ ਨਾਲ ਗੁਰਜੀਤ ਸਿੰਘ ਫੌਜੀ ਨੇ ਕਿਹਾ ਸੀ ਮੋਰਚੇ ਫਤਿਹ ਨਹੀਂ ਹੁੰਦੇ, ਇਹ ਤਾਂ ਸੰਘਰਸ਼ ਕਰਨਾ ਪੈਂਦਾ। ਇੱਥੋਂ ਹੁਣ ਸਮਾਣੇ ਤੋਂ ਮੂਵਮੈਂਟ ਚੱਲੀ ਆ। ਖਾਸ ਕਰਕੇ ਨੌਜਵਾਨਾਂ ਨੂੰ ਬੇਨਤੀ ਕਰਦਾ, ਨੌਜਵਾਨਾਂ ਨੂੰ ਬੇਨਤੀ ਆ ਮੇਰੇ ਵੀਰੋ, ਜਿਵੇਂ ਆਪਣੇ ਭਾਈ ਰਾਜੋਆਣਾ ਸਾਹਿਬ ਦੀ ਫਾਂਸੀ ਕਰਾਉਣ ਵਾਸਤੇ ਤੁਸੀਂ ਪੂਰੇ ਸਿੱਖ ਪੰਥ ਨੇ ਆਪਣੇ ਘਰਾਂ ਦੇ ਵਿੱਚੋਂ ਨਿਕਲੇ ਸੀ, ਗਲਿਆਂ ਦੇ ਵਿੱਚ, ਸੜਕਾਂ ਦੇ ਵਿੱਚ ਬਹਿ ਕੇ ਸੀ, ਜਾਮ ਕੀਤਾ ਸੀ, ਜਿੰਨਾ ਤੱਕ ਇਸ ਤਰ੍ਹਾਂ ਨਾਲ ਨਹੀਂ ਹੋ ਜਾਂਦਾ, ਓਨਾ ਤੱਕ ਸਰਕਾਰਾਂ ਦੇ ਕੰਨਾਂ ਤੇ ਜੂੰ ਨਹੀਂ ਸਰਕਣੀ। ਇਹ ਕਰਨਾ ਪੈਣਾ। ਤੇ ਬੀਬੀਆਂ ਨੂੰ ਦੱਸਣਾ ਚਾਹੁੰਦਾ, ਇੱਕ ਗੱਲ ਬੇਨਤੀ ਹੈ, ਗੁਰਜੀਤ ਸਿੰਘ ਕਦੇ ਕੋਈ